ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਜਿਸ ਤਰ੍ਹਾਂ ਆਪਾਂ ਸਵੇਰੇ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਵੀ ਇਜ਼ਰਾਈਲ ਵਾਲਿਆਂ ਨੇ ਈਰਾਨ ਦੇ ਨਿਊਕਲੀਅਰ ਸਾਈਟਸ ਦੇ ਉੱਤੇ ਤੇ ਹੋਰ ਕਾਫੀ ਜਗ੍ਹਾ ਦੇ ਉੱਤੇ ਅਟੈਕ ਕੀਤਾ ਸੀ, ਜਿਹਦੇ ਨਾਲ ਉਹਨਾਂ ਨੇ ਈਰਾਨ ਦੇ ਟੌਪ ਦੇ 4-5 ਜਨਰਲ ਤੇ ਨਿਊਕਲੀਅਰ ਸਾਇੰਟਿਸਟ ਜਿਹੜੇ ਆ ਉਹ ਮਾਰ ਦਿੱਤੇ ਸੀ। ਹੁਣ ਖਬਰ ਇਹ ਆ ਰਹੀ ਆ ਵੀ ਈਰਾਨ ਵਾਲਿਆਂ ਨੇ ਇਜ਼ਰਾਈਲ ਦੇ ਉੱਤੇ ਮਿਜ਼ਾਈਲ ਦੇ ਨਾਲ ਅਟੈਕ ਕੀਤਾ ਹੈਗਾ ਯਰੂਸ਼ਲਮ ਏਰੀਏ ਦੇ ਵਿੱਚ। ਸੋ 100 ਤੋਂ ਵੱਧ ਜਿਹੜੀਆਂ ਡਰੋਨਸ ਆ ਉਹ ਵੀ ਵਰਤੇ ਗਏ ਹੈਗੇ ਆ। ਸੋ ਰਿਊਟਰਸ ਨੇ ਇਹ ਕਿਹਾ ਵੀ ਬਰੀਫਲੀ ਅਸੀਂ ਜੋ ਕੀ ਕੁਝ ਵਾਪਰਿਆ ਉਹਦੀ ਇਨਫੋਰਮੇਸ਼ਨ ਇਕੱਠੀ ਕਰ ਰਹੇ ਹੈਗੇ ਆ, ਕਿੰਨਿਆਂ ਦੀ ਡੈਥ ਹੋਈ ਆ ਜਾਂ ਕੀ ਹੋਇਆ ਹੈਗਾ। ਪਰ ਦੂਸਰੇ ਪਾਸੇ ਈਰਾਨ ਨੇ ਇਹ ਕਿਹਾ ਵੀ ਉਹਨਾਂ ਦੇ 78 ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ ਜਦੋਂ ਇਜ਼ਰਾਈਲ ਵਾਲਿਆਂ ਨੇ ਅਟੈਕ ਕੀਤਾ ਸੀ, ਤੇ 350 ਦੇ ਕਰੀਬ ਲੋਕ ਜਿਹੜੇ ਆ ਉਹ ਫੱਟੜ ਹੋ ਗਏ ਸੀਗੇ। ਪਰ ਇਸ ਈਰਾਨ ਵਾਲੇ ਅਟੈਕ ਦੇ ਵਿੱਚ ਹਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਕਿੰਨੇ ਲੋਕ ਜਿਹੜੇ ਆ ਉਹ ਫੱਟੜ ਹੋਏ ਹੈਗੇ ਤੇ ਕਿੰਨੇ ਬਚ ਗਏ ਹੈਗੇ।
ਜੀ ਬਿਲਕੁਲ। ਸੋ ਤੈਲ ਅਵੀਵ ਤੇ ਜਰੂਸਲਮ ਦੇ ਇਲਾਕਿਆਂ ਦੇ ਵਿੱਚ ਈਰਾਨ ਦੇ ਦੁਆਰਾ ਇਹ ਜਿਹੜੇ ਟਾਰਗੇਟ ਆ ਉਹ ਕੀਤੇ ਗਏ ਹੈਗੇ, ਜਿਹੜੀ ਰਿਟੈਲੀਏਸ਼ਨ ਦੇ ਤੌਰ ਦੇ ਉੱਤੇ ਬਾਅਦ ਚ ਆਈ ਆ। ਇਰਾਨੀਅਨ ਮੀਡੀਆ ਰਿਪੋਰਟ ਕਰ ਰਹੀ ਆ ਵੀ ਤਹਿਰਾਨ ਦੇ ਏਅਰਪੋਰਟ ਦੇ ਉੱਤੇ ਅੱਗ ਜਿਹੜੀ ਆ ਉਹ ਦੇਖੀ ਗਈ ਆ। ਸੋ ਇਸ ਦੀ ਜਵਾਬੀ ਕਾਰਵਾਈ ਇਜ਼ਰਾਈਲ ਨੇ ਵੀ ਮੁੜ ਦੁਬਾਰਾ ਜਿਹੜੀ ਉਹ ਕਰਨਗੇ, ਜੇ ਨਹੀਂ ਸ਼ੁਰੂ ਕੀਤੀ ਤਾਂ ਉਹਨਾਂ ਨੇ ਕਰ ਹੀ ਜਿਹੜੀ ਉਹ ਦੇਣੀ ਹੈ। ਕਹਿੰਦੇ ਵੀ ਕੁਝ ਇੰਜਰੀਜ਼ ਜਿਹੜੀਆਂ ਆ ਉਹ ਇਜ਼ਰਾਈਲ ਦੇ ਵਿੱਚ ਰਿਪੋਰਟ ਹੋਈਆਂ, ਜਿਹੜੀਆਂ ਇਰਾਨੀਅਨ ਮਿਜ਼ਾਈਲਸ ਆ ਉਹ ਆਇਰਨ ਡੋਮ ਨੂੰ ਭੇਦ ਕੇ ਵੀ ਜਿਹੜੀਆਂ ਅੰਦਰ ਆਣ ਡਿੱਗੀਆਂ ਹੈਗੀਆਂ ਆ। ਸੋ ਮਿਜ਼ਾਈਲਸ ਜਿਹੜੀਆਂ ਇਜ਼ਰਾਈਲ ਦੇ ਉੱਤੇ ਜਿਹੜੀਆਂ ਪਹੁੰਚ ਚੁੱਕੀਆਂ। ਯੂਐਸ ਦੇ ਜਿਹੜੇ ਅਧਿਕਾਰੀ ਆ ਤੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ, ਉਹਨਾਂ ਨੇ ਇਹ ਕਿਹਾ ਵੀ ਵੀ ਨੋ ਐਵਰੀਥਿੰਗ, ਵੀ ਸਾਨੂੰ ਸਾਰਾ ਕੁਝ ਜਿਹੜਾ ਉਹ ਪਤਾ ਸੀਗਾ ਜਿਸ ਤਰੀਕੇ ਦੇ ਨਾਲ ਇਜ਼ਰਾਈਲ ਦੇ ਦੁਆਰਾ ਈਰਾਨ ਉੱਤੇ ਹਮਲਾ ਜਿਹੜਾ ਉਹ ਕੀਤਾ ਗਿਆ ਆ। ਈਰਾਨ ਦੇ ਦੁਆਰਾ ਜਿਹੜੇ ਇੱਕ ਦੋ ਵੇਵਸ ਦੇ ਵਿੱਚ ਮਿਜ਼ਾਈਲਸ ਦੇ ਨਾਲ ਇਜ਼ਰਾਈਲ ਉੱਤੇ ਹਮਲਾ ਜਿਹੜਾ ਉਹ ਕੀਤਾ ਗਿਆ ਆ। ਆਉਂਦੇ 2-4 ਦਿਨ ਹਰਜੋਤ ਸਿੰਘ ਜੀ ਕਾਫੀ ਅਹਿਮ ਰਹਿਣ ਵਾਲੇ ਆ। ਜੇ ਈਰਾਨ ਵਾਲੇ ਤੇ ਉਹਨਾਂ ਦੇ ਜਿਹੜੀਆਂ ਪ੍ਰੋਕਸੀਜ਼ ਆ, ਹਜ਼ਬੁੱਲਾ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਇਹਨਾਂ ਦੀਆਂ ਹੈਗੀਆਂ, ਜੇ ਇਸੇ ਤਰੀਕੇ ਦੇ ਨਾਲ ਇਜ਼ਰਾਈਲ ਦੇ ਉੱਤੇ ਹਮਲੇ ਨੂੰ ਬਰਕਰਾਰ ਰੱਖ ਸਕਣਗੀਆਂ ਤਾਂ ਮਸਲਾ ਜਿਹੜਾ ਆ ਉਹ ਹੋਰ ਵੀ ਜ਼ਿਆਦਾ ਪੇਚੀਦਾ ਬਣ ਸਕਦਾ ਹੈ। ਸੋ ਪਾਵਰ ਜਿਹੜੀ ਸਟਰਗਲ ਆ ਉਹ ਹੋਰ ਵੀ ਜ਼ਿਆਦਾ ਉੱਥੇ ਵਧੂਗੀ। ਈਰਾਨ ਦੀਆਂ ਮਿਜ਼ਾਈਲਸ ਦੇ ਨਾਲ ਹੁਣ ਤੱਕ ਇਜ਼ਰਾਈਲ ਦੇ ਵਿੱਚ 34 ਜਾਣੇ ਜਿਹੜੇ ਫੱਟੜ ਹੋਏ ਦੱਸੇ ਜਾਂਦੇ ਆ। ਈਰਾਨ ਨੇ ਜਿਹੜਾ ਇਹ ਦਾਅਵਾ ਕੀਤਾ ਸੀਗਾ ਵੀ ਸਾਡੇ ਜਿਹੜੇ ਮਰਨ ਵਾਲੇ ਆ ਉਹਨਾਂ ਦੇ ਵਿੱਚ ਜਿਹੜੇ ਬਹੁਤੇ ਸਿਵਿਲੀਅਨ ਸੀਗੇ, ਜਿਨ੍ਹਾਂ 'ਚ ਬੱਚੇ ਤੇ ਔਰਤਾਂ ਵੀ ਜਿਹੜੀਆਂ ਉਹ ਸ਼ਾਮਲ ਸੀਗੀਆਂ। ਯੂਐਨ ਨੂੰ ਜਿਹੜੇ ਈਰਾਨ ਦੇ ਐਮਬੈਸਡਰ ਆ ਉਹਨਾਂ ਨੇ ਉੱਥੇ ਦਾਅਵਾ ਕੀਤਾ ਵੀ 78 ਲੋਕ ਜਿਹੜੇ ਉਹ ਮਾਰੇ ਗਏ ਹੈਗੇ ਆ। ਸੋ ਇਹ ਜਿਹੜੇ ਐਮਬੈਸਡਰ ਆ, ਉਹ ਉੱਥੇ ਬੋਲੇ ਆ। ਉਧਰ ਇਜ਼ਰਾਈਲ ਦੇ ਦੁਆਰਾ ਵੀ ਜਿਹੜੇ ਹਮਲੇ ਆ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਤੇਜ਼ ਰੱਖਿਆ ਗਿਆ ਸੀ। ਰੀਸੈਂਟਲੀ ਇੱਕ ਜਿਹੜੀ ਵੀਡੀਓ ਆ ਨੇਤਨਯਾਹੂ ਦੀ, ਉਹ ਹੁਣ ਮੁੜ ਦੁਬਾਰਾ ਚਰਚਾ ਦਾ ਜਿਹੜਾ ਵਿਸ਼ਾ ਆ, ਉਹ ਬਣ ਚੁੱਕੀ ਆ। ਕਾਰਨ ਉਸ ਦੇ ਵਿੱਚ, ਹਰਜੋਤ ਸਿੰਘ ਜੀ, ਇਹ ਆ ਵੀ ਜਦ ਸਦਾਮ ਹੁਸੈਨ ਨੂੰ ਸੁੱਟਣਾ ਸੀ ਤਾਂ ਉਸ ਟਾਈਮ ਦੇ ਉੱਤੇ ਵੀ ਜਿਹੜਾ ਬੈਂਜਾਮਿਨ ਨੇਤਨਯਾਹੂ ਉਦੋਂ ਸਾਬਕਾ ਜਿਹੜਾ ਪ੍ਰਧਾਨ ਮੰਤਰੀ ਸੀ, ਸੱਤਾ ਤੋਂ ਬਾਹਰ ਸੀਗਾ, ਉਹ ਉਦੋਂ ਇੱਥੇ ਆ ਕੇ ਟੈਸਟੀਮੋਨੀ ਦੇ ਰਿਹਾ ਸੀਗਾ ਵੀ ਜੇ ਤੁਸੀਂ ਸਦਾਮ ਹੁਸੈਨ ਨੂੰ ਚੱਕ ਦੋਗੇ ਇਲਾਕੇ ਦੇ ਵਿੱਚੋਂ ਤਾਂ ਉਸ ਤੋਂ ਬਾਅਦ ਦੇ ਵਿੱਚ ਉੱਥੇ ਸ਼ਾਂਤੀ ਜਿਹੜੀ ਉਹ ਆ ਜਾਵੇਗੀ। ਪਰ ਆਪਾਂ ਨੂੰ ਪਤਾ ਹੈ ਵੀ ਸਦਾਮ ਹੁਸੈਨ ਦੇ ਚੱਕੇ ਜਾਣ ਤੋਂ ਬਾਅਦ ਚ ਉੱਥੇ ਮਿਡਲ ਈਸਟ ਦੇ ਵਿੱਚ ਸਥਿਤੀ ਕੋਈ ਬਾਹਲੀ ਜ਼ਿਆਦਾ ਜਿਹੜੀ ਉਹ ਬਦਲੀ ਨਹੀਂ ਆ, ਬਲਕਿ ਬਹੁਤ ਸਾਰੇ ਜਿਹੜੇ ਉੱਥੋਂ ਦੇ ਮੁਲਕਾਂ ਦੇ ਵਿੱਚ ਸਿਵਲ ਅਨਰੈਸਟ ਸਗੋਂ ਜ਼ਿਆਦਾ ਜਿਹੜੀ ਉਹ ਵਧੀ ਆ। ਸੋ ਜਿਹੜੇ ਖਮੀਨੀ ਹੈਗੇ ਆ, ਅਲੀ ਖਮੀਨੀ ਅਤੇ ਅਤਾਉੱਲਾ ਅਲੀ ਖਮੀਨੀ, ਜਿਹੜੇ ਸੁਪਰੀਮ ਲੀਡਰ ਈਰਾਨ ਦੇ, ਉਹਨਾਂ ਨੇ ਕਿਹਾ ਵੀ ਹਰ ਇੱਕ ਮਿਜ਼ਾਈਲ ਦਾ ਜਿਹੜਾ ਬਦਲਾ ਆ, ਉਹ ਅਸੀਂ ਈਰਾਨ ਦੁਆਰਾ ਜਿਹੜਾ ਉਹ ਲੈਣਾ ਆ। ਡੋਨਲਡ ਟਰੰਪ ਹੁਣਾਂ ਨੇ ਇੱਕ ਵਾਰੀ ਫੇਰ ਈਰਾਨ ਨੂੰ ਕਿਹਾ ਆ ਵੀ ਭਾਈ ਜਲਦੀ ਦੇਣੀ ਜਿਹੜੀ ਆ ਤੁਸੀਂ ਡੀਲ ਬਣਾ ਲਓ ਬਿਫੋਰ it's too late. ਪਿਛਲੇ 1 ਸਾਲ ਤੋਂ ਵੱਧ ਤੋਂ ਇਜ਼ਰਾਈਲ ਦੀ ਤਿਆਰੀ ਚੱਲ ਰਹੀ ਸੀ ਈਰਾਨ ਦੇ ਉਲਟ ਇਹਨਾਂ ਸਾਰੇ ਮਾਮਲਿਆਂ ਨੂੰ ਜਿਹੜਾ ਉਹ ਲੈ ਕੇ ਵੀ ਕਿਸ ਤਰੀਕੇ ਦੇ ਨਾਲ ਈਰਾਨ ਜਿਹੜਾ ਆ ਉਹ ਬਹੁਤ ਹੀ ਜਲਦੀ ਦੇ ਨਾਲ ਜਿਹੜਾ ਯੂਰੇਨੀਅਮ ਆ ਉਸ ਨੂੰ ਉਸ ਦੀ ਗੁਣਵੱਤਾ ਜਿਹੜੀ ਵਧਾ ਕੇ ਤੇ ਬੰਬ ਜਿਹੜਾ ਬਣਾਉਣ ਦੇ ਬਿਲਕੁਲ ਨਜ਼ਦੀਕ ਹੈਗਾ ਆ। ਸੋ ਫਾਈਨਲੀ ਉਹਨਾਂ ਨੇ ਕੱਲ ਬਹੁਤ ਸਾਰੇ ਇਲਾਕਿਆਂ ਦੇ ਉੱਤੇ ਹਮਲੇ ਜਿਹੜੇ ਕੀਤੇ। 200 ਤੋਂ ਵੱਧ ਫਾਈਟਰ ਜੈਟ ਇਜ਼ਰਾਈਲ ਦੇ ਈਰਾਨ ਦੀ ਜਿਹੜੀ ਏਅਰ ਸਪੇਸ ਦੇ ਵਿੱਚ ਦਾਖਲ ਹੋ ਕੇ ਉਹਨਾਂ ਨੇ ਉੱਥੋਂ ਏਅਰ ਸਟ੍ਰਾਈਕਸ ਵੀ ਜਿਹੜੀਆਂ ਉਹ ਕੀਤੀਆਂ ਆ। ਪਰ ਅੱਜ ਈਰਾਨ ਨੇ ਜਵਾਬੀ ਕਾਰਵਾਈ 'ਚ ਕੁਛ ਕੁ ਜਿਹੜੇ ਉਹਨਾਂ ਦੀਆਂ ਮਿਜ਼ਾਈਲਸ ਆ, ਉਹ ਇੱਥੇ ਪਹੁੰਚਣ ਵਿੱਚ ਕਾਮਯਾਬ ਹੋਈਆਂ। ਬਹੁਤੀਆਂ ਨੂੰ ਆਇਰਨ ਡੋਮ ਨੇ, ਆਇਰਨ ਕਲੈਡ ਨੇ ਹਵਾ ਦੇ ਵਿੱਚ ਜਾਂ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਧਵਸਤ ਕਰ ਦਿੱਤਾ।